ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਦੁਬਾਰਾ ਕੌਮ ਦੇ ਸਾਹਮਣੇ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਸੁਨੇਹਾ ਰੱਖਿਆ। ਦੁਬਾਰਾ ਮਾਈਕ ਤੇ ਆ ਕੇ ਤੇ ਕੌਮ ਨੂੰ ਮੁਖਾਤਬ ਹੋਏ ਨੇ ਤਰਸੇਮ ਸਿੰਘ, ਪਿਤਾ ਤਰਸੇਮ ਸਿੰਘ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ। ਉਹਨਾਂ ਨੇ ਦੁਬਾਰਾ ਇੱਕ ਬਿਆਨ ਜਾਰੀ ਕੀਤਾ, ਖਾਸ ਕਰਕੇ ਪੰਥ ਦੇ ਮੱਦੇਨਜ਼ਰ, ਕੌਮ ਦੇ ਮੱਦੇਨਜ਼ਰ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਹਾਲਾਤਾਂ ਦੇ ਮੱਦੇਨਜ਼ਰ ਇਹ ਗੱਲਾਂ ਕਰਨੀਆਂ ਉਹਨਾਂ ਵਾਸਤੇ ਵੀ ਸ਼ਾਇਦ ਜ਼ਰੂਰੀ ਹੋ ਗਈਆਂ ਸੀ, ਜਿਸ ਵਾਸਤੇ ਉਹਨਾਂ ਨੇ ਕੌਮ ਦੇ ਸਨਮੁਖ ਹੋ ਕੇ ਤੇ ਕੁਝ ਗੱਲਾਂ ਖਾਸ ਕੀਤੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਚੁੱਕੇ ਨੇ, ਜੇਲ੍ਹ 'ਚ ਨੇ, ਸਗੋਂ ਸਜ਼ਾ ਜਿਹੜੀ ਆ ਉਹ ਹੋਰ ਅੱਗੇ ਵਧਾਈ ਹੋਈ ਹੈ। ਇਸ ਦੇ ਬਾਵਜੂਦ ਇੱਕ ਉਮੀਦ ਕਾਇਮ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਜਲਦ ਬਾਹਰ ਆਉਣਗੇ ਔਰ ਆਪਣੇ ਹਲਕੇ ਦੇ ਲੋਕਾਂ ਦਾ ਧਿਆਨ ਰੱਖਣਗੇ। ਇੱਥੋਂ ਤੱਕ ਹੀ ਨਹੀਂ, ਸਗੋਂ ਪੂਰੇ ਪੰਜਾਬ ਦੇ ਵਿੱਚ ਵਸਦੇ ਸਿੰਘਾਂ ਦਾ ਧਿਆਨ ਰੱਖਣਗੇ, ਪੂਰੇ ਪੰਜਾਬ ਦਾ ਧਿਆਨ ਰੱਖਣਗੇ। ਪਰ ਇਸ ਦੇ ਨਾਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜਿਹੜੇ ਨੇ, ਉਹ ਆਏ ਦਿਨ ਲੋਕਾਂ 'ਚ ਵਿਚਰ ਰਹੇ ਨੇ, ਆਏ ਦਿਨ ਉਹ ਮੀਟਿੰਗਸ ਕਰ ਰਹੇ ਨੇ, ਲਗਾਤਾਰ ਉਹਨਾਂ ਦਾ ਜਿਹੜਾ ਸਿਆਸੀ ਕੰਮ ਹੈ ਉਹ ਸਾਹਮਣੇ ਨਜ਼ਰ ਆ ਰਹੇ ਨੇ। ਕੀ ਕੁਝ ਬੋਲੇ ਨੇ ਇਸ ਦੌਰਾਨ ਪਿਤਾ ਤਰਸੇਮ ਸਿੰਘ, ਆਓ ਸੁਣਦੇ ਹਾਂ।
ਵਾਪਰਨ ਦੀ ਸੰਭਾਵਨਾ ਵਾ, ਉਹ ਬਹੁਤ ਖਤਰਨਾਕ ਮਨਸੂਬੇ ਉਹਨਾਂ ਦੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਇੱਕ ਹੋਣ ਦੀ ਲੋੜ ਆ। ਇੱਥੇ ਹੁਣ ਜਾਂ ਨਵੀਆਂ ਜਥੇਬੰਦੀਆਂ ਜਾਂ ਨਵੀਆਂ ਪਾਰਟੀਆਂ ਬਣਾਉਣ ਦਾ ਮੇਰੇ ਖਿਆਲ ਇਹ ਇੰਨਾ ਸਮਾਂ ਨਹੀਂ, ਪਰ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਕਾਲ ਤਖਤ ਦੀ ਛਤਰ ਛਾਇਆ ਹੇਠ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜੋ ਪੁਰਾਣੀ ਸਾਡੀ ਰਵਾਇਤੀ ਲੀਡਰਸ਼ਿਪ ਕੋਲੋਂ ਗਲਤੀਆਂ ਹੋਈਆਂ, ਬਹੁਤ ਕੁਝ ਸਾਡੀ ਕੌਮ ਦਾ ਨੁਕਸਾਨ ਹੋਇਆ, ਜਿਹੜਾ ਉਹਦੀ ਭਰਪਾਈ ਕਰਨੀ ਤੇ ਬੜੀ ਮੁਸ਼ਕਲ ਦੀ ਗੱਲ ਆ ਕਿ ਬਹੁਤ ਸਮਾਂ ਲੱਗੂਗਾ। ਜੇ ਅਸੀਂ ਅੱਜ ਤੋਂ ਹੀ ਸਾਰੇ ਜਣੇ ਆਪਣੀ ਜਿਹੜੀ ਹਉਮੈ, ਹੰਕਾਰ, ਜੋ ਚੌਧਰਪੁਣਾ, ਉਹਨੂੰ ਤਿਆਗ ਦੀ ਭਾਵਨਾ ਦਿਖਾਈਏ, ਤੇ ਜੇ ਜੋ ਜੋ ਸਾਡੇ ਪੁਰਾਣੇ ਲੀਡਰ ਆ, ਜੇ ਉਹਨਾਂ ਨੇ ਆਪਣੀ ਸਮਰੱਥਾ ਨਾਲ ਬਹੁਤ ਚੰਗਾ ਕੁਛ ਕਰਨ ਦੀ ਵੀ ਕੋਸ਼ਿਸ਼ ਕੀਤੀ, ਚਲੋ ਕੁਛ ਉਹਨਾਂ ਦੇ ਹਾਲਾਤ ਵੀ ਉਸ ਟਾਈਮ ਦੇ ਇੱਦਾਂ ਦੇ ਹੋਣਗੇ, ਪਰ ਠੀਕ ਹੈ ਕਿ ਉਹਨਾਂ ਦੇ ਜਿਹੜੇ ਰੋਲ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ। ਉਹਨਾਂ ਚੰਗਾ ਵੀ ਨਿਭਾਇਆ, ਮਾੜਾ ਵੀ ਨਿਭਾਇਆ। ਚੰਗਾ ਨਿਭਾਉਣ ਵਾਲੇ ਵੀ ਬਹੁਤ ਆ, ਜਾਂ ਉਹਨਾਂ ਦੀ ਸੁਣੀ ਨਹੀਂ ਗਈ, ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਵੀ ਵਾਪਰੀਆਂ। ਇਸ ਕਰਕੇ ਆਪਾਂ ਸਾਰਿਆਂ ਨੂੰ ਮੇਰੇ ਖਿਆਲ ਹੈ ਕੌਮ ਦੇ ਸੁਹਿਰਦ ਸੱਜਣਾਂ ਨੂੰ ਬੈਠ ਕੇ ਹੀ ਕੋਈ ਕੋਈ ਇਹੋ ਜਿਹੀ ਰੂਪਰੇਖਾ ਤਿਆਰ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਸਾਡੀ ਕੌਮ ਇੱਕ ਲੜੀ 'ਚ ਪਰੋਈ ਜਾ ਸਕੇ, ਇੱਕ ਹੋ ਸਕੀਏ। ਤਾਂ ਹੀ ਇਹ ਹੋਰ ਨਹੀਂ ਤੇ ਪਾਰਟੀਆਂ ਬਣਾਉਣੀਆਂ ਕੋਈ ਵੱਡੀ ਗੱਲ ਨਹੀਂ, ਪਾਰਟੀਆਂ ਤੇ ਰਜਿਸਟਰ ਹੁੰਦੇ ਆ ਜਾਂ ਕੁਛ ਕਰਦੇ ਆ ਵੀ ਸਮਾਂ ਨਹੀਂ ਲੱਗਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਪਾਰਟੀਆਂ ਤੇ ਅੱਗੇ ਵੀ ਆਪਣੇ ਕੋਲ ਬਹੁਤ ਆ। ਆਪਾਂ ਮੇਰੇ ਖਿਆਲ ਹੈ ਕਿ ਕੋਈ ਇਹੋ ਜਿਹਾ ਉਪਰਾਲਾ ਕਰੀਏ ਜਿਸ 'ਚ ਸਾਰੀ ਕੌਮ ਇਕਜੁੱਟ ਹੋ ਸਕੇ, ਜੋ ਸਾਡੇ ਮਸਲੇ ਆ ਤਾਂ ਹੀ ਹੱਲ ਹੋ ਸਕਦੇ ਆ। ਬਾਕੀ ਬੜੇ ਕੁਰਬਾਨੀ ਵਾਲੇ ਪਰਿਵਾਰ ਇਹ ਬੇਅੰਤ ਸਿੰਘ ਹੋਣੀ, ਇਹ ਜੋ ਜੋ ਉਹਨਾਂ ਦੀ ਕੁਰਬਾਨੀ ਆ, ਸਤਵੰਤ ਸਿੰਘ ਹੋਣਾਂ ਦੀ, ਭਾਈ ਕੇਹਰ ਸਿੰਘ ਹੋਣਾਂ ਦੀ, ਉਹਦੇ ਅੱਗੇ ਹਮੇਸ਼ਾ ਸਾਰੀ ਕੌਮ ਦਾ ਸਿਰ ਝੁਕਦਾ ਰਹੂਗਾ ਤੇ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਊਗਾ। ਤੇ ਇਹ ਚੀਜ਼ ਹੈ ਕਿ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਦਿੱਤਾ ਸਕਦਾ। ਇਹ ਤੁਸੀਂ ਜੋ ਉਹਨਾਂ ਨੂੰ ਮਾਣ ਸਤਿਕਾਰ ਜਾਂ ਅੰਮ੍ਰਿਤਪਾਲ ਨੂੰ ਦਿੱਤਾ, ਇਹਦੇ ਵਾਸਤੇ ਅਸੀਂ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦੀ ਰਵਾਂਗੇ। ਸਾਡੀ ਇਹੋ ਇੱਛਾ ਕਿ ਸਾਡੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋਵੇ ਤੇ ਸਾਡੇ ਜਿਹੜੇ ਬੰਦੀ ਸਿੰਘ ਇੰਨੇ ਚਿਰਾਂ ਤੋਂ ਜੋ ਸਾਡੀ ਕੌਮ ਦੀ ਆਨ ਸ਼ਾਨ ਲਈ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਹ ਜੇਲ੍ਹਾਂ 'ਚ ਰੁਲ ਰਹੇ। ਸਾਰਿਆਂ ਨੂੰ ਸਾਨੂੰ ਆਪਣੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ, ਸਾਰਿਆਂ ਤੋਂ ਉੱਪਰ ਉੱਠ ਉੱਪਰ ਉੱਠ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਨਾਂ ਲਈ ਵੀ ਇਹ ਖਾਲੀ ਵਿਖਾਵਾ ਨਾ ਕੀਤਾ ਜਾਵੇ। ਅੱਗੇ ਸਾਡੇ ਲੀਡਰਾਂ ਨੇ ਮੇਰੇ ਖਿਆਲ ਹੈ ਕਿ ਇਹੋ ਜਿਹੇ ਮਸਲਿਆਂ ਤੇ ਵਿਖਾਵਾ ਕੀਤਾ, ਉਹਨਾਂ ਦਿਲੋਂ ਸੁਹਿਰਦ ਨਹੀਂ ਸੀਗੇ। ਇਸ ਕਰਕੇ ਜੇ ਸਾਰੀ ਕੌਮ ਇਕੱਠੀ ਹੋ ਜਾਏ ਤੇ ਮੇਰਾ ਖਿਆਲ ਕੋਈ ਸਮਾਂ ਨਹੀਂ ਲੱਗ ਸਕਦਾ, ਸਾਰੇ ਅਸੀਂ ਜੋ ਸਾਡੇ ਮਸਲੇ ਆ ਉਹਨਾਂ ਨੂੰ ਅਸੀਂ ਹੱਲ ਕਰਵਾ ਸਕਦੇ ਹਾਂ।
Subscribe to One India channel and never miss an update.